ਨਾ ਤਨਖਾਹ ਕਦੋਂ ਆਉਣੀ ਆ ਤੁਹਾਡੀ?
ਇੱਕ ਨੂੰ ਆਜੂ, ਕੀ ਗੱਲ?
ਐਤਕੀ ਵੀਹ ਹਜ਼ਾਰ ਰੁਪਏ ਦੇ ਦਿਓ ਮੈਨੂੰ, ਚੰਗਾ।
ਭਾਬੀ, ਗੱਡੀ ਦੀ ਚਾਬੀ ਦਿਓ ਮਾੜਾ, ਮੈਂ ਜਾ ਕੇ ਆਉਣਾ ਕਿਤੇ।
ਦੇ ਦੇ ਤੈਨੂੰ। ਕਿੱਥੇ ਜਾਣਾ ਤੂੰ?
ਉਹ ਬਾਈ, ਮੈਂ ਜਾ ਕੇ ਆਉਣਾ ਸੀ ਮਾੜਾ, ਯਾਰ ਦੋਸਤ ਨਾਲ ਜਾਣਾ ਸੀ ਕਿਤੇ।
ਅੱਛਾ, ਗੱਡੀ ਚਾਹੀਦੀ ਆ?
ਹਾਂ।
ਹਾਂ ਲੈ, ਹੂੰ ਗੱਡੀ ਚਾਹੀਦੀ ਆ।
ਕਿਤੇ ਟਰੱਕ ਨਾ ਲੈ ਦਾਂ। ਕਿੱਡਾ ਇਹਨੇ ਹਿੱਸਾ ਪਾਇਆ ਨਾ ਗੱਡੀ ਲੈਣੀ ਆ, ਬੂਥੀ ਚੱਕ ਕੇ ਆ ਜਾਂਦਾ ਤੀ ਇੱਕ ਦਿਨ ਮੰਗਣ। ਨਾ ਤੇਲ ਤੇ ਚੱਲਦੀ ਆ ਇਹ, ਮੂਤ ਕੇ ਨਹੀਂ ਚੱਲਦੀ ਵੀ ਮੂਤ ਤੇ ਤੁਰ ਪੂਗੀ। ਕੱਢਦਾ ਮੇਰੇ ਕੰਨੀ ਆਨੇ ਹੁਣ ਆਹ ਗੱਡੀ ਚਾਹੀਦੀ ਐ।
ਅੱਛਾ, ਹਵਾ ਘੱਟ ਆ ਬਾਈ, ਨਹੀਂ ਲੈ ਜਾਂਦਾ।
ਕੋਈ ਹਵਾ ਘੱਟ ਨਹੀਂ, ਕੋਰਾ ਜਵਾਬ ਆ, ਨਹੀਂ ਦੇਣੀ।
ਚੱਲ ਕੋਈ ਨਾ ਭਾਬੀ।
ਆ ਜਾਂਦਾ ਤੀ ਇੱਕ ਦਿਨ, ਗੱਡੀ ਚਾਹੀਦੀ ਐ, ਗੱਡੀ ਚਾਹੀਦੀ ਐ। ਨਾ ਤੂੰ ਇਹਨੂੰ ਕਿਉਂ ਗੱਡੀ ਫੜਾਉਣਾ ਹੁੰਦਾ, ਦੱਸੀ ਮੈਨੂੰ?
ਚੱਲ ਹੁਣ ਨਹੀਂ ਦਿੰਦੇ।
ਇੱਥੇ ਐਕਸੀਡੈਂਟ ਕਰਾ ਕੇ ਖੜੀ ਕਰਤੀ, ਮੁੜ ਕੇ ਭੁਗਤੀ ਜਾਈ ਫਿਰ, ਚੰਗਾ। ਉਹੀ ਫੜਾ ਦਿੰਦਾ ਹਰੇਕ ਨੂੰ ਗੱਡੀ, ਲੈ ਜਾਓ ਚੱਕ ਕੇ।
ਓਏ, ਸਹੁਰਿਆਂ ਤੋਂ ਦਾਜ ਲੈਤੇ ਦਾ ਵੀ ਕੋਈ ਫਾਇਦਾ ਨਹੀਂ। ਗੱਡੀ ਵਾਲਾ ਵੱਜਦਾ, ਪਰ ਮੈਂ ਵਰਤ ਨਹੀਂ ਸਕਦਾ। ਪਰ ਛੋਟੇ ਭਾਈ।